ਜਦੋਂ ਫਾਰਮ ਦੇਖਦੇ ਹਾਂ, ਫਾਰਮ ਦੇ ਵਿੱਚੋਂ ਜਦੋਂ ਸਭ ਤੋਂ ਵੱਡੀ ਗੱਲ ਆਉਂਦੀ ਹੈ ਕਿ ਫਾਰਮ ਦੇ ਵਿੱਚ ਜਾਤੀ ਸੂਚਕ ਸ਼ਬਦ ਸ਼ਬਦ ਦੀ ਵਰਤੋਂ ਕੀਤੀ ਗਈ। ਕਹਿੰਦੇ ਕਿ ਸਿੱਖ ਕੌਮ ਦੇ ਵਿੱਚ ਇਹਦਾ ਬਹੁਤਾ ਚੱਲਣ ਨਹੀਂ ਸੀ ਹੋਣਾ ਚਾਹੀਦਾ, ਜਦੋਂ ਸਿੱਖ ਕੌਮ ਦੇ ਸਿੱਖਾਂ ਦੇ ਘਰ ਦੀ ਸਿੱਖਾਂ ਦੀ ਪਾਰਲੀਮੈਂਟ ਦੀ ਵੋਟ ਹੋਵੇ।
ਅੱਜ ਕੱਲ੍ਹ nihang singh ਜਥੇਬੰਦੀਆਂ ਅੰਮ੍ਰਿਤ ਛਕਾਉਣ ਵੇਲੇ ਜਾਤੀ ਆਧਾਰ 'ਤੇ ਵਿਤਕਰੇ ਕਰਦੀਆਂ, ਉਹ ਕਹਿੰਦੀਆਂ ਜਿਹੜੀਆਂ ਚੌਥੇ ਬਾਟੇ ਦਾ ਚੌ ਚੌਥੇ ਪੌੜੇ ਦਾ ਅੰਮ੍ਰਿਤ ਅਲੱਗ ਛਕਾਉਂਦੀਆਂ। ਇਹਦੇ 'ਚ ਪੰਜਾਬ ਸਰਕਾਰ ਦਾ ਦਖਲਅੰਦਾਜ਼ੀ ਡਾਇਰੈਕਟ ਨਹੀਂ ਹੈਗੀ ਕੋਈ ਵੀ। ਇੱਥੇ ਜੇ ਡੀਸੀ ਨੇ ਕੰਮ ਕਰਨਾ ਹੈ, ਉਹ ਭਾਰਤ ਸਰਕਾਰ ਦੇ ਨੁਮਾਇੰਦੇ ਤੌਰ 'ਤੇ ਕਰਨਾ ਆ।
ਜਿਹਨੇ ਚੋਣ ਲੜਨੀ ਆ ਉਹਦੇ ਲਈ ਤਾਂ ਰਾਖਵਾਂਕਰਨ ਉਹਦੇ 'ਚ ਤਾਂ ਇਹ ਹੋਣਾ ਚਾਹੀਦਾ ਸੀ, ਪਰ ਜਿਨ੍ਹਾਂ ਨੇ ਵੋਟਾਂ ਪਾਉਣੀਆਂ ਨੇ ਉਹਨਾਂ ਦੇ ਫਾਰਮਾਂ ਦੇ ਵਿੱਚ ਇਹ ਜਾਤੀ ਸੂਚਕ ਸ਼ਬਦਾਂ ਦੀ ਵਰਤੋਂ ਕਿਉਂ ਕੀਤੀ ਜਾ ਰਹੀ ਹੈ ਕਿ ਮੈਂ ਇਸ ਜਾਤੀ ਤੋਂ ਹਾਂ ਤੇ ਮੈਂ ਸਿੱਖ ਹਾਂ, ਮੈਂ ਇਸ ਨਾਲ ਸੰਬੰਧ ਰੱਖਦਾ? ਵੋਟਰ ਦੇ ਲਈ ਇਹ ਲਾਜ਼ਮੀ ਹੋਣਾ ਚਾਹੀਦਾ ਸੀ।
ਜੇ ਉਹ ਸੀਟਾਂ ਦੇ ਹਲਕੇ ਉਹਨਾਂ ਦੇ ਕੋਈ ਲਿੰਗ ਦੇ ਆਧਾਰ 'ਤੇ ਉਹ ਨਿਸ਼ਾਨਦੇਹੀ ਨਹੀਂ ਹੁੰਦੀ, ਤਾਂ ਕੱਲ੍ਹ ਨੂੰ ਕਿਵੇਂ ਪਤਾ ਲੱਗਿਆ ਕੋਈ ਬੰਦਾ ਕਿ ਔਰਤ ਹੈ, ਮਰਦ ਹੈ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੂੰ ਲੈ ਕੇ ਬਿਗੁਲ ਵੱਜਿਆ। ਵੋਟਾਂ ਬਣਾਉਣ ਦੇ ਲਈ ਤਰੀਕ ਮਿੱਥੀ ਗਈ ਸੀ, ਉਹ ਤਰੀਕ ਦੇ ਤਹਿਤ ਵੋਟਾਂ ਬਣਾਉਣ ਦੀ ਪ੍ਰਕਿਰਿਆ ਸ਼ੁਰੂ ਹੋਈ ਹੈ। ਪੰਜਾਬ ਦੇ ਵਿੱਚੋਂ ਪਟਵਾਰੀਆਂ ਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ ਕਿ ਤੁਸੀਂ ਆਪੋ ਆਪਣੇ ਪਟਵਾਰ ਸਰਕਲਾਂ ਦੇ ਵਿੱਚੋਂ ਜਾ ਕੇ ਵੋਟਾਂ ਬਣਾਉਣੀਆਂ, ਪਰ ਕਈ ਤਰ੍ਹਾਂ ਦੇ ਸਵਾਲ ਉੱਠਣ ਲੱਗੇ ਨੇ। ਬੇਸ਼ੱਕ ਉਸ ਫਾਰਮ ਦੇ ਵਿੱਚ ਕੁਝ ਜਾਤੀ ਸੂਚਕ ਸ਼ਬਦਾਂ ਦੀ ਵਰਤੋਂ ਕੀਤੀ ਗਈ, ਉਸ ਦੇ ਉੱਤੇ ਵੀ ਕਿੰਤੂ ਪਰੰਤੂ ਹੋਣ ਲੱਗਿਆ। ਨੌਜਵਾਨਾਂ ਦੀ ਉਮਰ ਅਮੂਮਨ ਵੋਟ ਬਣਾਉਣ ਦੇ ਲਈ ਜਦੋਂ ਪਾਰਲੀਮੈਂਟ ਜਾਂ ਲੋਕ ਸਭਾ ਦੀਆਂ ਵੋਟਾਂ ਹੁੰਦੀਆਂ ਨੇ ਤਾਂ ਅਠਾਰਾਂ ਸਾਲ ਰੱਖੀ ਜਾਂਦੀ ਹੈ, ਪਰ SGPC ਦੀਆਂ ਵੋਟਾਂ ਦੇ ਲਈ ਇੱਕੀ ਸਾਲ ਰੱਖੀ ਗਈ, ਇਸ ਦੇ ਉੱਤੇ ਵੀ ਸਵਾਲ ਹੋਣ ਲੱਗੇ ਨੇ। ਗੱਲਬਾਤ ਕਰਾਂਗੇ, ਸਵਾਲ ਬਹੁਤ ਨੇ ਜੀ। ਜਦੋਂ ਫਾਰਮ ਦੇਖਦੇ ਹਾਂ, ਫਾਰਮ ਦੇ ਵਿੱਚੋਂ ਜਦੋਂ ਸਭ ਤੋਂ ਵੱਡੀ ਗੱਲ ਆਉਂਦੀ ਹੈ ਕਿ ਫਾਰਮ ਦੇ ਵਿੱਚ ਜਾਤੀ ਸੂਚਕ ਸ਼ਬਦ ਸ਼ਬਦ ਦੀ ਵਰਤੋਂ ਕੀਤੀ ਗਈ। ਕਹਿੰਦੇ ਕਿ ਸਿੱਖ ਕੌਮ ਦੇ ਵਿੱਚ ਇਹਦਾ ਬਹੁਤਾ ਚੱਲਣ ਨਹੀਂ ਸੀ ਹੋਣਾ ਚਾਹੀਦਾ, ਜਦੋਂ ਸਿੱਖ ਕੌਮ ਦੇ ਸਿੱਖਾਂ ਦੇ ਘਰ ਦੀ ਸਿੱਖਾਂ ਦੀ ਪਾਰਲੀਮੈਂਟ ਦੀ ਵੋਟ ਹੋਵੇ, ਉਦੋਂ ਇਸ ਚੀਜ਼ਾਂ ਦੇ ਸ਼ਬਦਾਂ ਦੀ ਵਰਤੋਂ ਕਿਉਂ ਹੁੰਦੀ ਹੈ?
ਇਹ ਇਹਨਾਂ ਦੀ ਸਾਰੀਆਂ ਆਈਡੀਅਲ ਗੱਲਾਂ ਨੇ।
ਹੂੰ
ਇੱਕ ਐਕਟ ਬਣਿਆ ਭਾਰਤ ਸੰਵਿਧਾਨ ਭਾਰਤ ਦੇ ਸੰਵਿਧਾਨ ਅਨੁਸਾਰ, ਉਸ ਐਕਟ ਦੇ ਵਿੱਚ ਜੋ ਕੁਝ ਲਿਖਿਆ ਹੈਗਾ ਆ, ਜਦੋਂ ਐਕਟ ਬਣਿਆ ਗੌਰਮੈਂਟ ਨੇ ਬਾਹਰੋਂ ਲਿਆ ਕੇ ਤੇ ਐਕਟ ਬਣਾਇਆ ਨਹੀਂ, ਸਿੱਖਾਂ ਨੇ ਬਣਾਇਆ, ਸਿੱਖਾਂ ਨੇ ਡਰਾਫਟ ਦਿੱਤਾ ਆ।
ਹੂੰ ਹੂੰ ਹੂੰ
ਗੁਰਦੁਆਰਾ ਇੱਕ ਮੂਵਮੈਂਟ ਚੱਲੀ ਉੱਨੀ ਸੌ ਵੀਹ ਤੋਂ ਪੱਚੀ ਸਾਲ, ਪੰਜ ਸਾਲ ਮੂਵਮੈਂਟ ਚੱਲੀ, ਪੰਜ ਸਾਲ ਇਸ 'ਤੇ ਵਿਚਾਰ ਹੁੰਦੀ, ਇੱਕ ਡਰਾਫਟ ਕਮੇਟੀ ਬਣੀ, ਤੇਜਾ ਸਿੰਘ ਪ੍ਰਿੰਸੀਪਲ ਤੇਜਾ ਸਿੰਘ ਉਹਦੇ ਕਨਵੀਨਰ ਸੀਗੇ, ਕਈ ਬੈਠਕਾਂ ਹੋਈਆਂ ਅਤੇ ਜਿੰਨੀਆਂ ਵੀ ਸੁਝਾਈਆਂ ਗਏ, ਉਹ ਡਰਾ ਖਰੜਾ ਸੁਝਾਇਆ ਗਿਆ, ਉਹ ਪ੍ਰਵਾਨ ਕੀਤਾ ਗੌਰਮੈਂਟ 'ਤੇ ਬਣ ਗਿਆ।
ਹੂੰ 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 ਹੂੰ
ਹੁਣ ਪ੍ਰੋਬਲਮ ਇਹ ਹੈ ਕਿ ਉੱਨੀ ਸੌ ਪੱਚੀ ਤੋਂ ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਸਮਾਂ ਆ, ਅਠਾਨਵੇਂ ਸਾਲ ਲਗਭਗ ਬਣਦੇ ਹੈ।
ਹੂੰ ਹੂੰ
ਹੁਣ ਅਠਾਨਵੇਂ ਸਾਲ ਦੇ ਵਿੱਚ ਸਮਾਜ 'ਚ ਚੇਂਜ ਕਿੰਨੀ ਆ ਗਈ ਹੈ?
ਹੂੰ
ਉਦੋਂ ਸਾਰੀਆਂ ਹੀ ਵੋਟਾਂ ਜਿਹੜੀਆਂ ਨੇ ਉਹ ਸਾਰੀਆਂ ਹੀ, ਤੁਸੀਂ ਕਿ ਜਿਹੜੀ ਇੱਕੀ ਸਾਲ ਦੀ ਗੱਲ ਕੀਤੀ, ਉਹ ਸਾਰੇ ਇੱਕੀ ਸਾਲ ਦੀ ਵੋਟ ਬਣਦੀ ਸੀ। ਹੁਣ ਅਮੈਂਡਮੈਂਟ ਹੋ ਗਈ ਇੱਥੇ ਅਠਾਰਾਂ ਸਾਲ ਦੀ, ਲੇਕਿਨ ਗੁਰਦੁਆਰਾ ਐਕਟ ਵਿੱਚ ਅਮੈਂਡਮੈਂਟ ਤਾਂ ਹੋਈ ਨਹੀਂ।
ਹੂੰ ਹੂੰ
ਅਸਲ 'ਚ ਪ੍ਰੋਬਲਮ ਕੀ ਹੈ ਕਿ ਜਦੋਂ ਗੁਰਦੁਆਰਾ ਐਕਟ ਬਣਿਆ, ਉਸ ਟਾਈਮ ਪੰਜਾਬ ਬਹੁਤ ਵੱਡਾ ਸੀ। ਇਹ ਐਕਟ ਪੰਜਾਬ ਸਰਕਾਰ ਨੇ ਬਣਾਇਆ ਸੀਗਾ, ਪੰਜਾਬ ਸਰਕਾਰ ਨੇ ਆਪਣੀਆਂ ਜ਼ਰੂਰਤਾਂ ਮੁਤਾਬਕ ਬਣਾਇਆ। ਹੁਣ ਜਦੋਂ ਪੰਜਾਬ ਛਿਆਹਠ ਦੇ ਵਿੱਚ, ਪਹਿਲਾਂ ਸੰਤਾਲੀ 'ਚ ਵੰਡਿਆ ਗਿਆ, ਫਿਰ ਛਿਆਹਠ 'ਚ ਵੰਡਿਆ ਗਿਆ, ਤੇ ਇਹ ਜਿਹੜਾ ਆ ਛਿਆਹਠ 'ਚ ਵੰਡੇ ਜਾਣ ਤੋਂ ਬਾਅਦ ਇਹ ਇੰਟਰ ਸਟੇਟ ਮਸਲਾ ਹੋਣ ਕਰਕੇ ਭਾਰਤ ਸਰਕਾਰ ਦਾ ਜਿਹੜਾ ਹੋਮ ਮਿਨਿਸਟਰੀ ਹੈ ਉਹਦੇ ਅੰਡਰ ਆ ਗਿਆ। ਹੁਣ ਕੋਈ ਵੀ ਅਮੈਂਡਮੈਂਟ ਪੰਜਾਬ ਸਰਕਾਰ ਨਹੀਂ ਕਰ ਸਕਦੀ, ਉਹ ਅਮੈਂਡਮੈਂਟ ਹੁੰਦੀ ਹੈ ਜਾ ਕੇ ਪਾਰਲੀਮੈਂਟ 'ਚ, ਤੇ ਪਾਰਲੀਮੈਂਟ ਜਾਂ ਭਾਰਤ ਦਾ ਹੋਰ ਜਿਹੜਾ ਹੋਮ ਮਿਨਿਸਟਰੀ ਹੈ ਉਹ ਇਹਨੂੰ ਸੀਰੀਅਸ ਲੈਂਦੀ ਨਹੀਂ। ਹੁਣ ਵੀ ਇਲੈਕਸ਼ਨਾਂ ਤੁਹਾਡੇ ਸਾਹਮਣੇ ਵੀ ਪਾਰਲੀਮੈਂਟ ਦੀਆਂ ਆ ਜਾਣੀਆਂ, ਇਹ ਫਿਰ ਡਿਲੇ ਹੋ ਜਾਣੀਆਂ, ਕਈ ਕੁਝ ਹੋਣਾ ਹੈਗਾ। ਸੋ ਇਸ ਕਰਕੇ ਜਿਹੜੇ ਇਸ਼ੂ ਹੈਗੇ ਆ ਵੋਟ ਉਹਦੇ ਫਾਰਮ ਦਾ, ਫਾਰਮ ਗੁਰਦੁਆਰਾ ਐਕਟ ਦਾ ਇੱਕ ਹਿੱਸਾ ਆ। ਕਿਸੇ ਚੋਣ ਕਮਿਸ਼ਨ ਕੋਲ ਕੋਈ ਪਾਵਰ ਨਹੀਂ ਕਿ ਉਹਦੇ ਵਿੱਚ ਕੋਈ ਅਮੈਂਡਮੈਂਟ ਕਰ ਸਕੇ। ਇਹਦੇ ਵਾਸਤੇ ਪਾਰਲੀਮੈਂਟ ਜਾਣਾ ਪਏਗਾ, ਪਾਰਲੀਮੈਂਟ ਜਾ ਕੇ ਉੱਥੇ ਅਮੈਂਡਮੈਂਟ ਕਰਾਉਣੀ ਪਏਗੀ। ਜਿਹੜਾ ਫਾਰਮ ਬਣਿਆ, ਹਦਾਇਤਾਂ ਦੇਤੀਆਂ। ਪੰਜਾਬ ਸਰਕਾਰ ਨੇ ਕੀ ਕੀਤਾ ਕਿ ਭਾਰਤ ਦਾ ਜਿਹੜਾ ਚੋਣ ਕਮਿਸ਼ਨ ਐਸ ਐਸ ਆਰ ਓ ਲਾਏ ਆ, ਉਹਨਾਂ ਨੇ ਪੰਜਾਬ ਸਰਕਾਰ ਨੂੰ ਲਿਖਿਆ। ਪੰਜਾਬ ਸਰਕਾਰ ਨੇ ਆਪਣਾ ਗੁਰ ਗੁਰਕੀਰਤ ਕਿਰਪਾਲ ਸਿੰਘ ਨੂੰ ਪੰਜਾਬ ਲਈ ਚੋਣ ਕਮਿਸ਼ਨਰ ਹੈ ਜਿਹੜਾ ਉਹ ਥਾਪ ਦਿੱਤਾ ਆ। ਉਹਨੇ ਅੱਗੇ ਪਾਵਰਾਂ ਡੀਸੀ ਨੂੰ ਕਹਿਤੀਆਂ ਨੇ। ਡੀਸੀ ਨੇ ਅੱਗੇ ਦੇਖਣਾ ਆ ਕਿ ਉਹਨੇ ਕੰਮ ਪਟਵਾਰੀਆਂ ਤੋਂ ਲੈਣਾ, ਮਾਸਟਰਾਂ ਤੋਂ ਲੈਣਾ, ਆਂਗਣਵਾੜੀ ਵਾਲਿਆਂ ਤੋਂ ਲੈਣਾ, ਜਿਹਦੇ ਤੋਂ ਵੀ ਲੈਣਾ ਆ, ਉਹ ਡੀਸੀ ਹੈ ਲਾਸਟ। ਇਹਦੇ 'ਚ ਪੰਜਾਬ ਸਰਕਾਰ ਦਾ ਦਖਲਅੰਦਾਜ਼ੀ ਡਾਇਰੈਕਟ ਨਹੀਂ ਹੈਗੀ ਕੋਈ ਵੀ। ਇੱਥੇ ਜੇ ਡੀਸੀ ਨੇ ਕੰਮ ਕਰਨਾ ਹੈ, ਉਹ ਭਾਰਤ ਸਰਕਾਰ ਦੇ ਨੁਮਾਇੰਦੇ ਤੌਰ ਤੇ ਕਰਨਾ ਆ, ਪੰਜਾਬ ਸਰਕਾਰ ਦੇ ਨੁਮਾਇੰਦੇ ਦੇ ਤੌਰ ਤੇ, ਕਿਉਂਕਿ ਡੀਸੀ ਜਿਹੜਾ ਭਾਰਤ ਸਰਕਾਰ ਦਾ ਨੁਮਾਇੰਦਾ ਹੈਗਾ ਆ। ਉਹਨੇ ਅੱਗੇ ਇਸ ਕੰਮ ਕਰਾਉਣ ਵਾਸਤੇ, ਐਗਜ਼ੀਕਿਊਟ ਕਰਨ ਵਾਸਤੇ ਸਾਰਿਆਂ ਨੂੰ ਡਿਊਟੀ ਲਾਉਣੀ ਪਟਵਾਰੀਆਂ ਦੀ। ਉਹ ਹਮੇਸ਼ਾ ਪਟਵਾਰੀਆਂ ਦੀ ਡਿਊਟੀ ਲਾਉਂਦੇ ਆ। ਅੱਗੇ ਜੇ ਪਟਵਾਰੀ, ਜਿਵੇਂ ਹੁਣ ਦੇਖਿਆ ਹੈ ਕਿ ਪੰਜਾਬ ਦੇ ਵਿੱਚ ਪਿੰਡ ਜਿਹੜੇ ਆ ਉਹ ਤੇਰਾਂ ਹਜ਼ਾਰ ਆ ਤੇ ਪਟਵਾਰੀ ਪੰਜਾਬ ਸਰਕਾਰ ਕੋਲੇ ਅੱਠ ਹਜ਼ਾਰ ਆ, ਤੇ ਜਿਹੜੇ ਬਾਕੀ ਉਹ ਲੈਣਾ ਕੰਮ ਤਾਂ ਲੈਣਾ ਪਏਗਾ।
ਤੇਰਾਂ ਹਜ਼ਾਰ
ਔਰ ਜਿਹੜੇ ਪਟਵਾਰੀ ਹੜਤਾਲ ਤੇ ਚੱਲੇ ਹੋਏ ਆ, ਉਹਨਾਂ ਨੇ ਐਡੀਸ਼ਨਲ ਕੰਮ ਕਰਨ ਤੋਂ ਮਨਾ ਕਰ ਦਿੱਤਾ ਆ।
ਹੂੰ
ਤੇ ਸਰਕਾਰ ਕੋਲ ਦੋ ਰਸਤੇ ਹੈ, ਜਾਂ ਤਾਂ ਡੀਸੀ, ਕਿਉਂਕਿ ਡੀਸੀ ਲਾਸਟ ਕਿਸੇ ਨੂੰ ਵੀ ਡਿਊਟੀ ਲਾ ਸਕਦਾ। ਤੁਸੀਂ ਐਂਕਰ ਹੋ, ਤੁਹਾਡੀ ਵੀ ਡੀਸੀ ਡਿਊਟੀ ਲਾ ਸਕਦਾ ਕਿ ਕੰਮ ਤੁਸੀਂ ਕਰਨਾ, ਤੁਸੀਂ ਮੁੱਕਰ ਨਹੀਂ ਸਕਦੇ। ਕੋਈ ਭਾਰਤ ਸਰਕਾਰ ਨੇ ਜਿਹੜੀਆਂ ਕੰਸਟੀਟਿਊਸ਼ਨ ਨੇ ਪਾਵਰਾਂ ਡੀਸੀ ਨੂੰ ਦਿੱਤੀਆਂ, ਉਹ ਐਮਰਜੈਂਸੀ 'ਚ ਕਿਸੇ ਤੋਂ ਕੋਈ ਕੰਮ ਲੈ ਸਕਦਾ ਆ।
ਹੂੰ
ਨਹੀਂ, ਉਹ ਕਿਸੇ ਆਊਟਸੋਰਸ ਏਜੰਸੀ ਨੂੰ ਦੇ ਦੇਵੇ, ਕਿਸੇ I T sector ਨੂੰ ਦੇ ਦੇਵੇ ਕਿ ਇੰਨੇ ਚਿਰ 'ਚ ਵੋਟਾਂ ਬਣਾ ਦਿਓ, ਉਹ ਸਾਰਾ ਕੁਝ ਹੈਗਾ। ਉਹਦੇ 'ਚ ਜਿਹੜੇ ਸਟੇਕ ਹੋਲਡਰ ਨੇ, ਜਿਹੜੇ ਇਲੈਕਸ਼ਨਾਂ ਲੜ ਰਹੇ ਨੇ, ਜਿਨ੍ਹਾਂ ਦਾ ਇੰਟਰਸਟ ਹੈ, ਉਹ ਵੱਖ-ਵੱਖ ਤੌਰ 'ਤੇ ਆਪਣੇ ਪ੍ਰਤੀਕਿਰਿਆ ਦਿੰਦੇ ਆ।
ਹੂੰ
ਉਹਨਾਂ ਸਾਰਿਆਂ ਦੇ ਜਿਹੜੇ ਸੁਝਾਅ ਜਿਹੜੇ ਆ ਉਹ ਜਿਹੜੇ ਆ ਉਹ ਵਿਚਾਰੇ ਜਾਂਦੇ ਆ। ਲੇਕਿਨ ਸੁਝਾਅ ਇੰਨੇ ਹੁੰਦੇ ਸਾਰੇ ਮੰਨੇ ਨਹੀਂ ਜਾ ਸਕਦੇ ਹੁੰਦੇ, ਕਿਉਂਕਿ ਇੱਕ ਸਿਸਟਮ ਹੈ ਸਾਡੇ ਸੰਵਿਧਾਨ ਦਾ, ਜਦੋਂ ਚੋਣ ਪ੍ਰੋਸੈਸ ਸ਼ੁਰੂ ਹੋ ਜੇ ਉਹਦੇ ਦਰਮਿਆਨ ਕੋਈ ਕੋਰਟ ਵੀ ਦਖਲਅੰਦਾਜ਼ੀ ਨਹੀਂ ਕਰਦੀ।
ਡਾਕਟਰ ਸਾਹਿਬ, ਇੱਥੇ ਸਵਾਲ ਇਸ ਕਰਕੇ ਆ ਕਿ ਚੋਣਾਂ ਪਹਿਲਾਂ ਤਾਂ ਚੋਣਾਂ ਹੀ ਬਹੁਤ ਸਾਲ ਬਾਅਦ ਹੋ ਰਹੀਆਂ, ਤਕਰੀਬਨ ਬਾਰਾਂ ਤੇਰਾਂ ਸਾਲਾਂ ਦਾ ਵਕਫਾ ਪਿਆ। ਉਸ ਤੋਂ ਬਾਅਦ ਜਿਹੜੀਆਂ ਸਿੱਖਾਂ ਦੀ ਪਾਰਲੀਮੈਂਟ ਕਹੀ ਜਾਂਦੀ ਉਹਦੀ ਚੋਣ ਹੋਣ ਲੱਗੀ ਆ, ਤੇ ਚੋਣਾਂ ਤੋਂ ਪਹਿਲਾਂ ਚੋਣ ਬਣਾਉਣ ਦੀ ਪ੍ਰਕਿਰਿਆ ਤੇ ਸਵਾਲ ਹੋਣ ਲੱਗ ਗਏ ਤੇ ਵੋਟ ਬਣਾਉਣ ਦੀ ਪ੍ਰਕਿਰਿਆ ਤੇ ਸਵਾਲ ਹੁੰਦੇ ਨੇ, ਉਮਰ ਦੀ ਪ੍ਰਕਿਰਿਆ ਤੇ ਸਵਾਲ ਹੁੰਦੇ ਨੇ ਕਿ ਉਮਰ ਹੁਣ ਅਠਾਰਾਂ ਸਾਲ ਕਿਉਂ ਨਹੀਂ ਕੀਤੀ ਗਈ। ਲੱਗਦਾ ਨਹੀਂ ਸੀ ਕਿ ਜਿਵੇਂ ਸਿੱਖ ਜਥੇਬੰਦੀਆਂ ਜਾਂ ਵੱਖ-ਵੱਖ ਸਿੱਖ ਪੋਲੀਟੀਕਲ ਜਥੇਬੰਦੀਆਂ, ਪੰਥਕ ਧਿਰਾਂ ਨੇ ਇਹ ਵੋਟਾਂ ਬਣਾਉਣ ਦੀ ਪ੍ਰਕਿਰਿਆ ਤੋਂ ਪਹਿਲਾਂ ਵੋਟਾਂ ਦੀ ਅਮੈਂਡਮੈਂਟ ਦੇ ਉੱਤੇ ਸਵਾਲ ਹੋਣੇ ਚਾਹੀਦੇ ਸੀ ਕਿ ਜਿਹੜੀ ਪ੍ਰਕਿਰਿਆ ਐਸ ਜੀ ਪੀ ਸੀ ਦੀਆਂ ਵੋਟਾਂ ਦੀ, ਇਹਦੀ ਅਮੈਂਡਮੈਂਟ ਹੋਵੇ, ਉਮਰ ਜਿਹੜੀ ਘਟਾਉਣ ਵਧਾਉਣ ਦਾ ਰੌਲਾ ਹੁਣ ਪੈ ਰਿਹਾ, ਇਹ ਪਹਿਲਾਂ ਹੋ ਜਾਣਾ ਚਾਹੀਦਾ ਸੀ ਸਾਰਾ ਕੁਝ।
ਬਿਲਕੁਲ, ਲੋਕਾਂ ਨੂੰ ਦੇਖੋ ਜੀ ਪ੍ਰੈਸ਼ਰ ਪਾਉਣਾ ਚਾਹੀਦਾ ਸਰਕਾਰ ਦੇ ਗੁਰਦੁਆਰੇ ਦੇ। ਇਸ ਤੇ ਬਹੁਤ ਚਿਰ ਤੋਂ ਰੌਲਾ ਪੈ ਰਿਹਾ ਵੀ ਗੁਰਦੁਆਰੇ 'ਚ ਸੋਧਾਂ ਦੀ ਲੋੜ ਹੈਗੀ ਹੈ। ਇਹ ਜੇ ਜੇ ਜਦੋਂ ਸੰਤਾਲੀ ਤੋਂ ਪਹਿਲਾਂ ਕਦੀ ਵੀ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਲੇਟ ਨਹੀਂ ਸੀ ਹੋਈਆਂ, ਪੰਜ ਸਾਲ ਬਾਅਦ ਹੁੰਦੀਆਂ ਸੀਗੀਆਂ। ਆਜ਼ਾਦੀ ਤੋਂ ਬਾਅਦ ਕਦੀ ਵੀ ਟਾਈਮ 'ਤੇ ਨਹੀਂ ਹੋਈਆਂ, ਕਈ ਇੱਕ ਵਾਰੀ ਤਾਂ ਸਤਾਰਾਂ ਸਾਲ ਬਾਅਦ ਹੋਈਆਂ ਇਲੈਕਸ਼ਨ। ਤੋ ਇਸ ਕਰਕੇ ਲੋਕਾਂ ਦਾ ਅਧਿਕਾਰ ਹੈ। ਪਹਿਲਾਂ ਪੰਚਾਇਤੀ ਚੋਣਾਂ ਵੀ ਐਵੇਂ ਹੁੰਦੀਆਂ ਸੀ, ਬਹੁਤ ਸਮਾਂ ਲੰਮਾ ਸਰਕਾਰ ਕਰਾਉਂਦੀ ਨਹੀਂ ਸੀ। ਹੁਣ ਉਹਨਾਂ ਨੇ ਅਮੈਂਡਮੈਂਟ ਕਰਤੀ ਕਿ ਪੰਜ ਸਾਲ 'ਚ ਇਲੈਕਸ਼ਨ ਕਰਾਉਣੀ ਪਏਗੀ। ਜੇ ਦੇਸ਼ 'ਚ ਜੰਗ ਲੱਗ ਗਈ ਜਾਂ ਕੋਈ ਹੋਰ ਹਾਲਾਤ ਨੇ, ਤੁਸੀਂ ਵੱਧ ਤੋਂ ਵੱਧ ਛੇ ਮਹੀਨੇ ਜਿਹੜਾ ਇਹਨੂੰ ਡਿਲੇ ਕਰ ਸਕਦੇ ਹੋ, ਇਹ ਤੋਂ ਵੱਧ ਡਿਲੇ ਨਹੀਂ ਕਰ ਸਕਦੇ। ਸੋ ਇਸ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਲੈਕਸ਼ਨਾਂ ਵੀ ਇਸ ਤਰ੍ਹਾਂ ਹੋਣੀਆਂ ਚਾਹੀਦੀਆਂ ਨੇ। ਜਿਹੜੀ ਇਹ ਤੁਸੀਂ ਗੱਲ ਕੀਤੀ ਸਿੱਖ ਪਾਰਲੀਮੈਂਟ ਦੀ, ਉਹ ਅੱਜ ਹੁਣ ਜਿਹੜਾ ਮਸ ਜਿਹੜਾ ਆ ਉਹਦੇ ਵਿੱਚ ਕਾਫੀ ਸਵਾਲ ਨੇ, ਕਿਉਂਕਿ ਪਹਿਲਾਂ ਹਰਿਆਣਾ ਵੀ ਸ਼ਾਮਲ ਸੀ, ਹੁਣ ਹਰਿਆਣਾ ਦਾ ਜਿਹੜਾ ਉਹ ਸੰਗਤ ਅਲੱਗ ਹੋ ਗਈ ਹੈ, ਦਿੱਲੀ ਦੀ ਅਲੱਗ ਹੋ ਗਈ ਹੈ, ਪਾਕਿਸਤਾਨ ਦੀ ਅਲੱਗ ਹੋ ਗਈ ਆ। ਤਾਂ ਇਹਦੇ ਵਿੱਚ ਜਿਹੜਾ ਆ ਸਿੱਖ ਡਾਇਸਪੋਰਾ 'ਤੇ ਬਹੁਤ ਵੱਡੀ ਪੱਧਰ 'ਤੇ ਚਲਾ ਗਿਆ ਆ। ਵੱਡੇ ਕੈਨੇਡਾ ਅਤੇ ਅਮਰੀਕਾ ਦੇ ਵਿੱਚ ਵੀ ਸਿੱਖ ਵੱਡੀ ਪੱਧਰ 'ਤੇ ਰਹਿ ਰਹੇ ਨੇ। ਸੋ ਉਹਨਾਂ ਸਾਰੀਆਂ ਗੱਲਾਂ ਦੇ ਵਿੱਚ ਇਹ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਇਹ ਸਿਰਫ ਅੱਜ ਦੀ ਡੇਟ 'ਚ ਪੰਜਾਬ ਨੂੰ ਰਿਪਰੈਜ਼ੈਂਟ ਕਰਦੀ ਹੈ, ਪੰਜਾਬ ਨੂੰ, ਅਤੇ ਹਰਿਆਣੇ ਦਾ ਤਾਂ ਕੋਈ ਹੈ ਨਹੀਂ, ਇੱਕ ਚੰਡੀਗੜ੍ਹ ਦੀ ਸੀਟ ਹੈ, ਇੱਕ ਹਿਮਾਚਲ ਦੀ ਸੀਟ ਹੈ। ਸੋ ਇਸ ਨੂੰ ਤੁਸੀਂ ਸਾਰੇ ਸਿੱਖ ਜਗਤ ਦੀ ਨੁਮਾਇੰਦਾ ਜਿਹੜੀ ਜਥੇਬੰਦੀ ਨਹੀਂ ਕਹਿ ਸਕਦੇ, ਵੱਡੀ ਜਥੇਬੰਦੀ ਜ਼ਰੂਰ ਹੈਗੀ ਹੈ। ਇਹਦੇ 'ਚ ਕੋਈ
ਡਾਕਟਰ ਸਾਹਿਬ, ਇੱਕ ਸਵਾਲ, ਤੁਸੀਂ ਜਦੋਂ ਮੈਂ ਸ਼ੁਰੂਆਤ ਦੇ ਵਿੱਚ ਗੱਲਬਾਤ ਆਪਾਂ ਕਰ ਰਹੇ ਸੀ, ਤੁਸੀਂ ਕਿਹਾ ਕਿ ਜਿਹੜੀ ਜਾਤੀ ਸੂਚਕ ਸ਼ਬਦ ਦੀ ਵੋਟਰ ਦੀ ਸੂਚੀ ਦੇ ਵਿੱਚ ਗੱਲ ਕੀਤੀ, ਤੁਸੀਂ ਕਿਹਾ ਵੀ ਇੱਕ ਰਾਖਵਾਂਕਰਨ ਹੈ, ਇਹ ਰਾਖਵਾਂਕਰਨ ਕੀਤਾ ਗਿਆ, ਇਸ ਦੇ ਤਹਿਤ ਜੇ ਨਾ ਨਹੀਂ ਲਿਖਣਗੇ ਤਾਂ ਰਾਖਵਾਂਕਰਨ ਦੀ ਕਲੀਅਰੈਂਸ ਕਿਵੇਂ ਆਏਗੀ? ਜਿਹਨੇ ਚੋਣ ਲੜਨੀ ਆ ਉਹਦੇ ਲਈ ਤਾਂ ਰਾਖਵਾਂਕਰਨ ਉਹਦੇ 'ਚ ਤਾਂ ਇਹ ਹੋਣਾ ਚਾਹੀਦਾ ਸੀ, ਪਰ ਜਿਨ੍ਹਾਂ ਨੇ ਵੋਟਾਂ ਪਾਉਣੀਆਂ ਨੇ ਉਹਨਾਂ ਦੇ ਫਾਰਮਾਂ ਦੇ ਵਿੱਚ ਇਹ ਜਾਤੀ ਸੂਚਕ ਸ਼ਬਦਾਂ ਦੀ ਵਰਤੋਂ ਕਿਉਂ ਕੀਤੀ ਜਾ ਰਹੀ ਹੈ ਕਿ ਮੈਂ ਇਸ ਜਾਤੀ ਤੋਂ ਹਾਂ ਤੇ ਮੈਂ ਸਿੱਖ ਹਾਂ ਤੇ ਮੈਂ ਇਸ ਨਾਲ ਸੰਬੰਧ ਰੱਖਦਾ? ਵੋਟਰ ਦੇ ਲਈ ਇਹ ਲਾਜ਼ਮੀ ਹੋਣਾ ਚਾਹੀਦਾ ਸੀ।
ਰਜਿਸਟ ਰਜਿਸਟ੍ਰੇਸ਼ਨ ਵੋਟਰ ਦਾ ਮਤਲਬ ਹੈ ਕਿ ਜੋ ਰਜਿਸਟ੍ਰੇਸ਼ਨ ਹੋਣੀ ਆ, ਅਤੇ ਉਹਦੇ ਵਾਸਤੇ ਕੋਈ ਵਿਧਾਨ ਸਭਾ ਦੀ ਸੂਚੀ ਤਾਂ ਨਹੀਂ ਦੇਖੀ ਜਾਏਗੀ। ਜਿਹੜੇ ਤੁਸੀਂ ਕੈਂਡੀਡੇਟ ਬੰਨੇ ਇਹਨਾਂ 'ਚੋਂ ਬੰਨੇ ਆ ਨਾ, ਜਿਹੜੇ ਵੋਟਰਾਂ 'ਚੋਂ ਬੰਨੇ, ਬਾਹਰਲਾ ਬੰਦਾ ਤਾਂ ਕੈਂਡੀਡੇਟ ਨਹੀਂ ਬਣ ਸਕਦਾ, ਵੋਟਰਾਂ 'ਚੋਂ ਬਣੇਗਾ। ਜੇ ਵੋਟਰਾਂ ਕੋਲ ਮੰਨ ਲਓ ਰਿਜ਼ਰਵ, ਮੈਂ ਰਿਜ਼ਰਵ ਲੜਨੀ ਹੈ, ਰਿਜ਼ਰਵ ਹਲਕੇ ਤੋਂ ਲੜਨੀ ਹੈ, ਤਾਂ ਕਿੱਥੋਂ ਪਤਾ ਲੱਗੇਗਾ? ਰਜਿਸਟ੍ਰੇਸ਼ਨ ਤੋਂ ਪਤਾ ਲੱਗਿਆ। ਉਹਨੂੰ ਤਸਦੀਕ ਦੇਣੀ ਪਏ ਕੱਲ੍ਹ ਨੂੰ, ਕਿਉਂਕਿ ਜਿਹੜੀ ਹੈ ਕਿ ਉਹ ਔਰਤਾਂ ਦਾ ਮਸਲਾ ਹੈਗਾ ਆ, ਔਰਤਾਂ ਵਾਸਤੇ ਰੱਖ ਕਰਨਾ। ਜੇ ਉਹ ਸੀਟਾਂ ਦੇ ਹਲਕੇ ਉਹਨਾਂ ਦੇ ਕੋਈ ਲਿੰਗ ਦੇ ਆਧਾਰ 'ਤੇ ਉਹ ਨਿਸ਼ਾਨਦੇਹੀ ਨਹੀਂ ਹੁੰਦੀ, ਤਾਂ ਕੱਲ੍ਹ ਨੂੰ ਕਿਵੇਂ ਪਤਾ ਲੱਗਿਆ ਕੋਈ ਬੰਦਾ ਕਿ ਔਰਤ ਹੈ, ਮਰਦ ਹੈ? ਇਹ ਸਾਰੀਆਂ ਚੀਜ਼ਾਂ ਦੀ ਇਸ ਕਰਕੇ ਇਹ ਜਿਹੜਾ ਇਸ਼ੂ ਹੈ ਸੰਵਿਧਾਨਕ ਇਸ਼ੂ ਹੈ। ਇਹ ਸੰਵਿਧਾਨ ਅਨੁਸਾਰ ਜਿਹੜੇ ਅਧਿਕਾਰ ਉਸ ਭਾਈਚਾਰੇ ਨੂੰ ਦਿੱਤੇ ਹੋਏ ਆ, ਉਹਨਾਂ ਦੀ ਜਿਹੜੀ ਆ ਉਲੰਘਣਾ ਨਹੀਂ ਹੋ ਸਕਦੀ। ਸਾਡੇ ਸਮਾਜ ਵਿੱਚ ਜਾਤ ਪਾਤ ਆਧਾਰਿਤ ਵਿਤਕਰਾ ਹੈਗਾ ਆ, ਉਹ ਸਾਨੂੰ ਸਵੀਕਾਰ ਕਰਨਾ। ਸਿੱਖੀ 'ਚ ਜਾਤ ਪਾਤ ਨਹੀਂ ਹੈ, ਗੁਰੂ ਕਾਲ 'ਚ ਕੋਈ ਜਾਤ ਪਾਤ ਦਾ ਨਹੀਂ ਹੈ। ਲੇਕਿਨ ਅੱਜ ਦਾ ਜਿਹੜਾ ਸਮਾਜ ਹੈ, ਅੱਜ ਤਾਂ ਗੁਰਦੁਆਰੇ ਹੈਗੇ ਆ ਪੰਜਾਬ 'ਚ, ਬਹੁਤੇ ਗੁਰਦੁਆਰੇ ਜਿੱਥੇ ਬਾਹਰ ਲਿਖਿਆ ਲੰਗਰ ਫਲਾਣੀ ਜਾਤੀ ਦਾ ਅਲਾਊਡ ਨਹੀਂ ਹੈਗਾ। ਤੇ ਉਹ ਉਹ ਜਦੋਂ ਇਹ ਹੈਗਾ, ਅੱਜ ਕੱਲ੍ਹ nihang singh ਜਥੇਬੰਦੀਆਂ ਅੰਮ੍ਰਿਤ ਛਕਾਉਣ ਵੇਲੇ ਜਾਤੀ ਆਧਾਰ 'ਤੇ ਵਿਤਕਰੇ ਕਰਦੀਆਂ। ਉਹ ਕਹਿੰਦੀਆਂ ਜਿਹੜੀਆਂ ਚੌਥੇ ਬਾਟੇ ਦਾ ਚੌ ਚੌਥੇ ਪੌੜੇ ਦਾ ਅੰਮ੍ਰਿਤ ਅਲੱਗ ਛਕਾਉਂਦੀਆਂ, ਜਿਹੜੇ ਦਲਿਤ ਲੋਕ ਨੇ ਉਹਨਾਂ ਨਾਲ ਕਈ ਤਰ੍ਹਾਂ ਵਿਤਕਰੇ ਕਰਦੀਆਂ। ਤਾਂ ਉਹਦੇ ਵਿੱਚ ਫਿਰ ਇਹ ਤਾਂ ਛੋਟੀ ਗੱਲ ਹੈਗੀ ਆ, ਜਦੋਂ ਖੰਡੇ ਕੀ ਬਾਟੇ ਕੀ ਪੌਲ ਦੀ ਗੱਲ, ਅੰਮ੍ਰਿਤ ਛਕਾਉਣ ਦੀ ਗੱਲ ਹੈ, ਜੇ ਉੱਥੇ ਵਿਤਕਰਾ ਹੋ ਰਿਹਾ ਤੇ ਬਾਕੀ ਤਾਂ ਗੱਲ ਬਹੁਤ ਛੋਟੀ ਰਹਿ ਜਾਂਦੀ ਹੈ।
ਬਿਲਕੁਲ, ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ। ਸੋ ਇਸ ਡਾਕਟਰ ਖੁਸ਼ਹਾਲ ਸਿੰਘ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਉਹਨਾਂ ਨੇ ਕਿਹਾ, ਕਹਿੰਦੇ ਕਿ ਜਿਸ ਤਰ੍ਹਾਂ ਦੇ ਨਾਲ ਸਵਾਲ ਹੋਣ ਲੱਗੇ ਨੇ, ਇਹ ਸਵਾਲਾਂ ਦੇ ਉੱਤੇ ਚਰਚਾ ਬਹੁਤ ਸਮਾਂ ਪਹਿਲਾਂ ਹੋ ਜਾਣੀ ਚਾਹੀਦੀ ਸੀ। ਹਾਲਾਂਕਿ ਹੁਣ ਜਥੇਬੰਦੀਆਂ, ਕਈ ਧਾਰਮਿਕ ਜਥੇਬੰਦੀਆਂ ਸਵਾਲ ਚੁੱਕਦੀਆਂ ਨੇ, ਕਈ ਧਾਰਮਿਕ ਪੋਲੀਟੀਕਲ ਜਥੇਬੰਦੀਆਂ ਜਿਹੜੀ ਪੰਥ ਦੇ ਨਾਲ ਸੰਬੰਧ ਰੱਖਦੀਆਂ ਨੇ ਉਹ ਵੀ ਸਵਾਲ ਚੁੱਕਦੀਆਂ ਨੇ ਕਿ ਉਮਰ ਘਟਾਉਣੀ ਵਧਾਉਣੀ ਚਾਹੀਦੀ ਸੀ ਤੇ ਇਹਨਾਂ ਚੀਜ਼ਾਂ ਤੇ ਸਵਾਲ ਪਹਿਲਾਂ ਹੋਣੇ ਚਾਹੀਦੇ ਸੀ ਜਦੋਂ ਵੋਟਾਂ ਕਰਾਉਣ ਦੀ ਮੰਗ ਹੋ ਰਹੀ ਸੀ। ਜੇਕਰ ਹੁਣ ਬਣ ਰਹੀਆਂ ਨੇ ਤਾਂ ਉਸ ਦੇ ਦਰਮਿਆਨ ਇਹ ਸਿਰਫ ਇੱਕ ਸਵਾਲ ਨੇ, ਇਹਨਾਂ ਦੇ ਉੱਤੇ ਕੁਝ ਹੋਣਾ ਨਾ ਹੋਣਾ ਕੋਈ ਬਹੁਤਾ ਮਾਇਨੇ ਨਹੀਂ ਰਖਾਉਂਦਾ। ਫਿਲਹਾਲ ਦੇ ਲਈ ਇਜਾਜ਼ਤ ਲਵਾਂਗੇ, ਬਹੁਤ ਬਹੁਤ ਧੰਨਵਾਦ।